Satnam Waheguru Sahib JIO. Sawan sarasi kamni, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤ ਸੰਗੀ ਜਨੋ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਅੱਜ ਸੰਗਰਾਂਦ ਹੈ, ਜੋ ਕਿ ਸਾਵਣ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਜਿਸ ਤੋਂ ਮੁਰਾਦ ਅੱਜ ਸਾਵਣ ਦੇ ਮਹੀਨੇ ਦੀ ਆਰੰਭਤਾ ਹੈ। ਇਸ ਸੰਬੰਧ ਵਿੱਚ ਹੁਣੇ ਹੀ ਆਪਾਂ ਜੋ ਸ਼ਬਦ ਸਰਵਣ ਕੀਤਾ ਹੈ, ਉਹ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਬਾਰਾਂ ਮਾਹ ਵਿੱਚੋਂ ਲਿਆ ਗਿਆ ਹੈ, ਜੋ ਮਾਝ ਰਾਗ ਵਿੱਚ ਉਚਾਰਨ ਕੀਤੀ ਹੋਈ ਬਾਣੀ ਹੈ। ਮਹਾਰਾਜ ਸਾਨੂੰ ਕੀ ਸਮਝਾਉਣਾ ਕਰਦੇ ਹਨ, ਆਓ ਜੀ ਇਸ ਸ਼ਬਦ ਨੂੰ ਵਿਚਾਰੀਏ ਤਾਂ ਜੋ ਸਾਨੂੰ ਸਮਝ ਪੈ ਸਕੇ। ਗੱਜ ਵੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਵਣ ਦਾ ਮਹੀਨਾ ਜੋ ਕਿ ਮੀਂਹ ਦਾ ਮਹੀਨਾ ਮੰਨਿਆ ਜਾਂਦਾ ਹੈ, ਇਸ ਮਹੀਨੇ ਮੀਂਹ ਪੈਂਦਾ ਹੈ, ਜਿਸ ਨਾਲ ਵਨਸਪਤੀ ਹਰਿਆਵਲ ਖਿੜਾਵ ਵਿੱਚ ਆ ਜਾਂਦੀ ਹੈ, ਖਿੜ ਜਾਂਦੀ ਹੈ। ਤੇ ਮਹਾਰਾਜ ਇੱਥੇ ਸਾਨੂੰ ਦੋ ਅੱਖਰਾਂ ਨਾਲ ਇਸ ਪੰਕਤੀ ਵਿੱਚ ਜੋ ਦੋ ਅੱਖਰ ਹਨ, ਉਹਨਾਂ ਨਾਲ ਸਾਨੂੰ ਕੀ ਸਮਝਾਉਣਾ ਕਰਦੇ ਹਨ, ਆਓ ਜੀ ਇਸ ਨੂੰ ਸਮਝੀਏ। ਸਰਸੀ ਭਾਵ ਕਿ ਰਸ ਨਾਲ ਭਰਪੂਰ ਤੇ ਕਾਮਣੀ, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਇਸਤਰੀਆਂ ਨੂੰ ਕਾਮਣ ਆਖਿਆ ਜਾਂਦਾ ਹੈ, ਤੇ ਇੱਥੇ ਮਹਾਰਾਜ ਨੇ ਸੰਪੂਰਨ ਜੀਵਾਂ ਵਾਸਤੇ ਹੀ ਇਸ ਅੱਖਰ ਨੂੰ ਵਰਤਿਆ ਹੈ, ਕਿਉਂਕਿ ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਾਰੀ ਹੀ ਸ੍ਰਿਸ਼ਟੀ, ਸਾਰੀ ਹੀ ਸ੍ਰਿਸ਼ਟੀ ਦੇ ਜੀਵ ਉਸ ਪਰਮਾਤਮਾ ਦੇ ਇਸਤਰੀਆਂ ਹਨ ਤੇ ਉਹ ਅਕਾਲ ਪੁਰਖ ਕੇਵਲ ਇੱਕ ਅਕਾਲ ਪੁਰਖ ਹੀ ਸਾਰਿਆਂ ਦਾ ਪੁਰਖ ਹੈ, ਭਾਵ ਸਾਰਿਆਂ ਦਾ ਪਤੀ ਹੈ, ਪਰਮੇਸ਼ਵਰ ਹੈ। ਤੇ ਮਹਾਰਾਜ ਇਹੀ ਸਮਝਾਉਣਾ ਕਰਦੇ ਹਨ ਕਿ ਜਿਨ੍ਹਾਂ ਦਾ ਪਿਆਰ ਉਸ ਪਰਮਾਤਮਾ ਦੇ ਚਰਨ ਕਮਲਾਂ ਨਾਲ ਹੈ, ਤਾਂ ਫੇਰ ਐਸੀ ਜੀਵ ਇਸਤਰੀਆਂ ਉਸ ਪਰਮਾਤਮਾ ਕਰਕੇ ਗੁਣਾਂ ਨਾਲ, ਰਸ ਨਾਲ ਭਰੀਆਂ ਰਹਿੰਦੀਆਂ ਹਨ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਜਿਨ੍ਹਾਂ ਜੀਵ ਇਸਤਰੀਆਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ ਹੈ, ਤਾਂ ਐਸੇ ਜੀਵ, ਐਸੀ ਜੀਵ ਇਸਤਰੀਆਂ ਉਸ ਪਰਮਾਤਮਾ ਦੇ ਨਾਮ ਸਿਮਰਨ ਕਰਕੇ ਆਪਣੇ ਮਨ ਅਤੇ ਤਨ ਨੂੰ ਉਸ ਪਰਮਾਤਮਾ ਦੇ ਰੰਗ ਨਾਲ ਰੰਗ ਲੈਂਦੇ ਹਨ। ਜਾਂ ਫਿਰ ਇੰਜ ਕਹੀਏ ਕਿ ਜਿਨ੍ਹਾਂ ਦਾ ਜੀਵਨ ਦਾ ਆਧਾਰ ਕੇਵਲ ਅਕਾਲ ਪੁਰਖ ਹੈ, ਤਾਂ ਫਿਰ ਉਹਨਾਂ ਦਾ ਮਨ ਅਤੇ ਤਨ ਸੱਚੇ ਰੰਗ ਵਿੱਚ ਰੰਗਿਆ ਜਾਂਦਾ ਹੈ, ਕਿਉਂਕਿ ਪਰਮਾਤਮਾ ਦਾ ਜੋ ਨਾਮ ਹੈ ਐਸਾ ਰੰਗ ਹੈ ਕਿ ਨਾ ਇਹ ਕਦੇ ਉਤਰਦਾ ਹੈ ਤੇ ਨਾ ਹੀ ਇਸ ਨੂੰ ਕੋਈ ਮਲ ਲੱਗਦੀ ਹੈ। ਇਸ ਪਰਮਾਤਮਾ ਦੇ ਰੰਗ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਉਂਦਾ ਹੈ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵਈ ਨੈ ਲਾਗੈ ਦਾਗਾ। ਇਹ ਪਰਮਾਤਮਾ ਦਾ ਰੰਗ ਵੱਡੇ ਭਾਗਾਂ ਕਰਕੇ ਹੀ ਚੜ੍ਹਦਾ ਹੈ ਤੇ ਇਸ ਰੰਗ ਦੀ ਖਾਸੀਅਤ ਹੈ, ਨਾ ਹੀ ਇਹ ਰੰਗ ਕਦੇ ਮੈਲਾ ਹੁੰਦਾ ਹੈ ਤੇ ਨਾ ਹੀ ਇਸ ਨੂੰ ਕੋਈ ਦਾਗ ਲੱਗਦਾ ਹੈ। ਇਸ ਕਰਕੇ ਸਾਨੂੰ ਪਰਮਾਤਮਾ ਨਾਲ ਹੀ ਜੁੜਨਾ ਚਾਹੀਦਾ ਹੈ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਵਿਖਿਆ ਰੰਗ ਕੂੜਾ ਵਿਆ ਦਿਸਨ ਸਭੇ ਛਾਰ।
ਫਿਰ ਮਹਾਰਾਜ ਨੇ ਕੱਚੇ ਰੰਗ ਦੀ ਗੱਲ ਕੀਤੀ ਹੈ, ਝੂਠੇ ਰੰਗ ਦੀ ਗੱਲ ਕੀਤੀ ਹੈ, ਜੋ ਮਾਇਆ ਦਾ ਰੰਗ ਹੈ। ਤੇ ਇਸ ਰੰਗ ਦੀ ਪਛਾਣ ਵੀ ਤਾਂ ਹੀ ਹੁੰਦੀ ਹੈ ਜਦੋਂ ਕੋਈ ਜੀਵ ਪਰਮਾਤਮਾ ਨਾਲ ਜੁੜਿਆ ਹੁੰਦਾ ਹੈ। ਇਸ ਰੰਗ ਬਾਰੇ ਵੀ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਕੱਚਾ ਰੰਗ ਕਸੁੰਭ ਕਾ ਥੋੜੜਿਆਂ ਦਿਨ ਚਾਰ ਜੀਓ। ਭਾਵ ਕਿ ਜੋ ਮਾਇਆ ਦਾ ਰੰਗ ਹੈ, ਮਿਥਿਆ ਰੂਪੀ ਰੰਗ ਹੈ, ਜਾਂ ਫਿਰ ਇਸ ਨੂੰ ਮਿਥਿਆ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਝੂਠ ਹੈ, ਇੱਕ ਸੁਪਨੇ ਦੀ ਨਿਆਈ ਹੈ। ਜਿਤਨੀ ਵੀ ਮਾਇਆ ਆਪਾਂ ਅੱਖਾਂ ਨਾਲ ਤੱਕਦੇ ਹਾਂ ਤੇ ਜਿਤਨੀ ਵੀ ਸ੍ਰਿਸ਼ਟੀ ਵਿੱਚ ਜੀਵ ਹਨ ਜਾਂ ਪਦਾਰਥ ਹਨ, ਉਹ ਸਾਰੇ ਹੀ ਮਿਥਿਆ ਰੂਪੀ ਹਨ ਤੇ ਇੱਕ ਨਾ ਇੱਕ ਦਿਨ ਸਭ ਨੇ ਖਤਮ ਹੋ ਹੀ ਜਾਣਾ ਹੈ। ਤੇ ਇਸ ਬਾਰੇ ਵੀ ਮਹਾਰਾਜ ਫਰਮਾਨ ਕਰਦੇ ਹਨ ਕਿ ਕੱਚਾ ਰੰਗ ਕਸੁੰਭ ਕਾ ਥੋੜੜਿਆਂ ਦਿਨ ਚਾਰ ਜੀਓ। ਭਾਵ ਇਹਨਾਂ ਦਾ ਜੀਵਨ ਕੇਵਲ ਚਾਰ ਦਿਨਾਂ ਦਾ ਹੀ ਹੈ, ਇੱਕ ਨਾ ਇੱਕ ਦਿਨ ਸਭ ਨੇ ਖਤਮ ਹੀ ਹੋ ਜਾਣਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਉਸ ਪਰਮਾਤਮਾ ਦੇ ਨਾਮ ਰੂਪੀ ਜੋ ਬੂੰਦ ਹੈ ਅੰਮ੍ਰਿਤ ਦੇ ਤੁਲ ਹੈ। ਅੰਮ੍ਰਿਤ ਦਾ ਭਾਵ ਹੀ ਇਹ ਹੈ ਕਿ ਜਿਸ ਨਾਲ ਸਾਨੂੰ ਮ੍ਰਿਤਿੂ ਨਹੀਂ ਆਉਂਦੀ, ਭਾਵ ਬੰਦਾ ਮਰਦਾ ਨਹੀਂ ਹੈ। ਤੇ ਇੱਥੇ ਮਹਾਰਾਜ ਨੇ ਐਸੇ ਅੰਮ੍ਰਿਤ ਦੀ ਗੱਲ ਕੀਤੀ ਹੈ ਜੋ ਸਾਨੂੰ ਆਤਮਿਕ ਜੀਵਨ ਪ੍ਰਦਾਨ ਕਰਦਾ ਹੈ, ਕਿਉਂਕਿ ਪਰਮਾਤਮਾ ਦਾ ਜੋ ਨਾਮ ਹੈ ਉਸ ਨਾਲ ਸਾਡੀ ਆਤਮਾ ਬਲਵਾਨ ਹੁੰਦੀ ਹੈ, ਭਾਵ ਸਾਡੀ ਆਤਮਾ ਸ਼ਕਤੀਸ਼ਾਲੀ ਹੋ ਜਾਂਦੀ ਹੈ, ਉਹ ਨਾ ਹੀ ਕਦੇ ਮਰਦੀ ਹੈ। ਵੈਸੇ ਵੀ ਜੇਕਰ ਆਪਾਂ ਵਿਗਿਆਨਿਕ ਤੌਰ ਤੇ ਦੇਖੀਏ ਉਵੇਂ ਆਤਮਾ ਨਹੀਂ ਮਰਦੀ, ਪਰ ਇੱਥੇ ਮਹਾਰਾਜ ਨੇ ਜਿਸ ਆਤਮਾ ਦੀ ਗੱਲ ਕੀਤੀ ਹੈ ਉਸ ਤੋਂ ਮੁਰਾਦ ਹੈ ਕਿ ਫਿਰ ਉਹ ਜੀਵ ਕਦੇ ਮੌਤ ਤੋਂ ਨਹੀਂ ਡਰਦਾ, ਕਦੇ ਚੰਗੇ ਕਰਮ ਕਰਨ ਤੋਂ ਨਹੀਂ ਹਟਦਾ, ਭਾਵੇਂ ਉਸ ਦੇ ਲੱਖ ਹੀ ਵਿਰੋਧੀ ਹੋਣ। ਜਿਵੇਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਰ ਨੂੰ ਜਾਬਰ ਆਖ ਦਿੱਤਾ ਸੀ, ਕਿਉਂਕਿ ਉਹਨਾਂ ਅੰਦਰ ਮੌਤ ਦਾ ਭੈ ਨਹੀਂ ਸੀ, ਉਹ ਅਕਾਲ ਪੁਰਖ ਨਾਲ ਜੁੜੇ ਹੋਏ ਸਨ। ਇਸੇ ਤਰ੍ਹਾਂ ਹੀ ਮਹਾਰਾਜ ਸਾਨੂੰ ਇਹੀ ਸਮਝਾਉਣਾ ਕਰਦੇ ਹਨ ਕਿ ਜਿਨ੍ਹਾਂ ਕੋਲ ਪਰਮਾਤਮਾ ਦਾ ਨਾਮ ਹੈ, ਇਹ ਅੰਮ੍ਰਿਤ ਰੂਪੀ ਬੂੰਦ ਜਿਨ੍ਹਾਂ ਕੋਲ ਹੈ, ਤਾਂ ਫਿਰ ਉਹ ਸੁਹਾਵਣੇ ਹੋ ਜਾਂਦੇ ਹਨ। ਉਹਨਾਂ ਨੂੰ ਇਹ ਬੂੰਦ ਚੰਗੀ ਲੱਗਦੀ ਹੈ। ਇਹ ਚੰਗੀ ਬੂੰਦ ਤਾਂ ਹੀ ਪ੍ਰਾਪਤ ਹੁੰਦੀ ਹੈ ਜੇਕਰ ਆਪਾਂ ਸਤ ਸੰਗਤ ਵਿੱਚ ਜਾਈਏ, ਜੇਕਰ ਆਪਾਂ ਗੁਰੂ ਦੇ ਉਪਦੇਸ਼ ਨੂੰ ਮੰਨੀਏ, ਉਸ ਕੋਲੋਂ ਇਸ ਨਾਮ ਨੂੰ ਪ੍ਰਾਪਤ ਕਰੀਏ, ਤਾਂ ਇਹ ਸੁਹਾਵਣੀ ਬੂੰਦ ਸਾਨੂੰ ਪ੍ਰਾਪਤ ਹੁੰਦੀ ਹੈ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਫਿਰ ਐਸੇ ਜੀਵਾਂ ਨੂੰ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਪਰਮਾਤਮਾ ਦਾ ਸੰਗ ਮਿਲ ਜਾਂਦਾ ਹੈ, ਤਾਂ ਫਿਰ ਸਾਰੀ ਹਰਿਆਵਲ, ਸਾਰੀ ਸ੍ਰਿਸ਼ਟੀ ਖਿੜੀ ਹੋਈ ਪ੍ਰਤੀਤ ਹੁੰਦੀ ਹੈ। ਉਹ ਆਤਮਿਕ ਤੌਰ ਤੇ ਪ੍ਰਸੰਨ ਹੋ ਜਾਂਦੇ ਹਨ, ਪ੍ਰਫੁੱਲਤ ਹੋ ਜਾਂਦੇ ਹਨ। ਤੇ ਫਿਰ ਮਹਾਰਾਜ ਇੱਥੇ ਪਰਮਾਤਮਾ ਦੇ ਉਹਨਾਂ ਗੁਣਾਂ ਦਾ ਵੀ ਜ਼ਿਕਰ ਕਰਦੇ ਹਨ ਜਿਨ੍ਹਾਂ ਕਰਕੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਜੇਕਰ ਆਪਾਂ ਪਰਮਾਤਮਾ ਨਾਲ ਜੁੜਾਂਗੇ ਤਾਂ ਸਾਨੂੰ ਆਤਮਿਕ ਸੁੱਖ ਮਿਲੇਗਾ। ਇੱਥੇ ਸਮਰੱਥ ਉਸ ਅਕਾਲ ਪੁਰਖ ਨੂੰ ਆਖਿਆ ਗਿਆ ਹੈ। ਸਮਰੱਥ ਤੋਂ ਭਾਵ ਹੁੰਦਾ ਹੈ ਕਿ ਜੋ ਹਰ ਕੰਮ ਕਰ ਸਕਦਾ ਹੋਵੇ, ਹਰ ਕੰਮ ਕਰਨ ਦੇ ਸਮਰੱਥ ਹੋਵੇ, ਉਸ ਵਿੱਚ ਇਤਨੀ ਤਾਕਤ ਹੋਵੇ, ਇਤਨੀ ਸਮਰੱਥਾ ਹੋਵੇ ਕਿ ਕੋਈ ਵੀ ਕੰਮ ਹੋਵੇ ਉਹ ਕਰ ਸਕੇ। ਫਿਰ ਪੁਰਖ ਆਖਿਆ ਹੈ, ਜਿਵੇਂ ਆਪਾਂ ਪਿੱਛੇ ਵੀ ਪੜ੍ਹਿਆ ਸੀ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਤੇ ਇੱਥੇ ਵੀ ਉਸ ਪਰਮਾਤਮਾ ਬਾਰੇ ਹੀ ਆਖਿਆ ਹੈ ਕਿ ਉਹ ਅਕਾਲ ਪੁਰਖ। ਪੁਰਖ ਤੋਂ ਭਾਵ ਹੈ ਕਿ ਉਹ ਪਰਮਾਤਮਾ ਕੇਵਲ ਇੱਕੋ ਹੀ ਹੈ, ਇੱਕੋ ਪਰਮਾਤਮਾ ਹੀ ਇਸ ਸ੍ਰਿਸ਼ਟੀ ਨੂੰ ਬਣਾ ਰਿਹਾ ਹੈ, ਉਸ ਦੀ ਸੰਭਾਲ ਕਰ ਰਿਹਾ ਹੈ, ਉਸ ਦਾ ਵਿਨਾਸ਼ ਵੀ ਕਰ ਰਿਹਾ ਹੈ। ਤੇ ਫਿਰ ਅਪਾਰ ਵੀ ਆਖਿਆ ਹੈ। ਅਪਾਰ ਭਾਵ ਕਿ ਉਸ ਪਰਮਾਤਮਾ ਦਾ ਕੋਈ ਪਾਰ ਨਹੀਂ ਪਾ ਸਕਦਾ, ਨਾ ਹੀ ਕੋਈ ਉਸ ਦੇ ਉਰਲੇ ਬੰਨੇ ਬਾਰੇ ਜਾਣਦਾ ਹੈ, ਨਾ ਹੀ ਕੋਈ ਇਹ ਜਾਣ ਸਕਦਾ ਹੈ ਕਿ ਪਰਮਾਤਮਾ ਦਾ ਕਿਤੇ ਅੰਤ ਹੈ। ਭਾਵ ਨਾ ਹੀ ਉਸ ਦੇ ਜਨਮ ਨੂੰ ਕੋਈ ਜਾਣ ਸਕਦਾ ਹੈ, ਨਾ ਹੀ ਕੋਈ ਉਸ ਦੇ ਅੰਤ ਨੂੰ ਪਾ ਸਕਦਾ ਹੈ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਫਿਰ ਉਹਨਾਂ ਜੀਵਾਂ ਦੀ ਵਿਅਥਾ ਵੀ ਮਹਾਰਾਜ ਦੱਸਦੇ ਹਨ ਕਿ ਜੋ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਨ, ਉਹ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਨ ਕਿ ਐ ਪਰਮਾਤਮਾ, ਮੇਰਾ ਮਨ ਲੋਚਦਾ ਹੈ ਤੁਹਾਡੇ ਦਰਸ਼ਨਾਂ ਨੂੰ। ਹਰ ਦਰਸ਼ਨ ਕੋ ਮਨ ਲੋਚਦਾ, ਇਹ ਵੀ ਸ਼ਬਦ ਗੁਰਬਾਣੀ ਵਿੱਚ ਆਉਂਦਾ ਹੈ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋਂ ਅਨਦਿਨ ਨੀਤ।
ਇਹ ਸ਼ਬਦ ਵੀ ਸਾਨੂੰ ਇਹੀ ਸਮਝਾਉਣਾ ਕਰਦਾ ਹੈ ਕਿ ਮੈਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ। ਮੈਂ ਉਸ ਪਰਮਾਤਮਾ ਨੂੰ ਦਿਨ ਰਾਤ ਹੀ ਚਿਤਵਦਾ ਹਾਂ, ਯਾਦ ਕਰਦਾ ਹਾਂ। ਤੇ ਇੱਥੇ ਵੀ ਮਹਾਰਾਜ ਇਹੀ ਸਮਝਾਉਂਦੇ ਹਨ ਕਿ ਮੇਰਾ ਮਨ ਪਰਮਾਤਮਾ ਦੇ ਦਰਸ਼ਨਾਂ ਨੂੰ ਲੋਚਦਾ ਹੈ। ਮੇਰੇ ਅੰਦਰ ਇਹ ਆਸ ਹੈ ਕਿ ਮੈਨੂੰ ਪਰਮਾਤਮਾ ਮਿਲੇ। ਕਰਮ ਮਿਲਾਵਣ ਹਾਰ, ਭਾਵ ਕਿ ਉਹ ਪਰਮਾਤਮਾ ਸਾਡੇ ਤੇ ਮਿਹਰ ਕਰੇ ਤਾਂ ਆਪਾਂ ਚੰਗੇ ਕਰਮ ਕਰਕੇ ਉਸ ਪਰਮਾਤਮਾ ਨੂੰ ਮਿਲ ਸਕੀਏ। ਗੁਰਬਾਣੀ ਦਾ ਫਰਮਾਨ ਵੀ ਆਉਂਦਾ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਭਾਵ ਕਿ ਜੇਕਰ ਆਪਾਂ ਚੰਗੇ ਕਰਮ ਕਰਦੇ ਹਾਂ ਤਾਂ ਫਿਰ ਸਾਨੂੰ ਪਰਮਾਤਮਾ ਹਰ ਥਾਂ ਤੇ ਵਿਦਮਾਨ ਹੀ ਦਿਸਦਾ ਹੈ। ਹਰ ਇੱਕ ਜੀਵ ਵਿੱਚ, ਜ਼ਰਰੇ ਜ਼ਰਰੇ ਵਿੱਚ ਉਸ ਦੀ ਹੋਂਦ ਸਾਨੂੰ ਮਹਿਸੂਸ ਹੁੰਦੀ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਫਿਰ ਮਹਾਰਾਜ ਉਹਨਾਂ ਜੀਵ ਇਸਤਰੀਆਂ ਤੇ ਬਲਿਹਾਰ ਜਾਣ ਦੀ ਗੱਲ ਕਰਦੇ ਹਨ। ਭਾਵ ਜਿਨ੍ਹਾਂ ਜੀਵ ਇਸਤਰੀਆਂ ਨੂੰ ਪਰਮਾਤਮਾ ਮਿਲ ਗਿਆ ਹੈ, ਜਿਨ੍ਹਾਂ ਨੂੰ ਉਸ ਦੀ ਪ੍ਰਾਪਤੀ ਹੋ ਗਈ ਹੈ, ਉਹਨਾਂ ਤੋਂ ਮੈਂ ਬਲਿਹਾਰੇ ਜਾਂਦਾ ਹਾਂ, ਮੈਂ ਸਦਕੇ ਜਾਂਦਾ ਹਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਫਿਰ ਮਹਾਰਾਜ ਇਸ ਪੰਕਤੀ ਵਿੱਚ ਫਰਮਾਨ ਕਰਦੇ ਹਨ, ਭਾਵ ਕਿ ਇਹ ਪੰਕਤੀ ਵੀ ਅਰਦਾਸ ਵਾਲੀ ਹੈ, ਬੇਨਤੀ ਵਾਲੀ ਹੈ ਕਿ ਐ ਅਕਾਲ ਪੁਰਖ, ਮੇਰੇ ਉੱਤੇ ਕਿਰਪਾ ਕਰੋ, ਮਇਆ ਕਰੋ, ਤਾਂ ਜੋ ਆਪ ਜੀ ਦੇ ਵੱਲੋਂ ਬਖਸ਼ੇ ਹੋਏ ਸੱਚੇ ਗੁਰੂ ਤੋਂ ਮੈਂ ਸੱਚਾ ਉਪਦੇਸ਼ ਲੈ ਕੇ ਉਸ ਉਪਦੇਸ਼ ਨੂੰ ਸਮਝ ਕੇ ਉਸ ਉੱਤੇ ਆਪਣਾ ਜੀਵਨ ਬਤੀਤ ਕਰਾਂ ਤੇ ਆਪ ਜੀ ਨਾਲ ਮੇਰਾ ਮੇਲ ਹੋ ਸਕੇ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਫਿਰ ਮਹਾਰਾਜ ਦੱਸਦੇ ਹਨ ਕਿ ਉਹ ਜੀਵ ਇਸਤਰੀਆਂ ਜੋ ਪਰਮਾਤਮਾ ਨੂੰ ਆਪਣਾ ਪਤੀ ਮੰਨਦੀਆਂ ਹਨ, ਉਸ ਪਰਮਾਤਮਾ ਦੇ ਨਾਮ ਸਿਮਰਨ ਉੱਤੇ ਹੀ ਆਪਣਾ ਜੀਵਨ ਦਾ ਆਧਾਰ ਬਣਾ ਲੈਂਦੀਆਂ ਹਨ। ਐਸੀ ਜੀਵ ਇਸਤਰੀਆਂ ਨੂੰ ਸੁਹਾਗਣ ਆਖਿਆ ਹੈ। ਸੁਹਾਗਣ ਤੇ ਦੁਹਾਗਣ ਦੋ ਅੱਖਰ ਗੁਰਬਾਣੀ ਵਿੱਚ ਵੀ ਆਉਂਦੇ ਹਨ। ਸੁਹਾਗਣ ਉਹ ਹੁੰਦੀ ਹੈ ਜੋ ਆਪਣੇ ਪਤੀ ਦਾ ਕਦੇ ਵੀ ਕਿਹਾ ਮੋੜਦੀ ਨਹੀਂ ਹੈ। ਭਾਵ ਜਿਵੇਂ ਪਰਮਾਤਮਾ ਕਹਿੰਦਾ ਹੈ, ਉਸੇ ਉੱਤੇ ਹੀ ਆਪਣਾ ਜੀਵਨ ਬਤੀਤ ਕਰਦੀਆਂ ਹਨ, ਉਸ ਦੀ ਰਜ਼ਾ ਵਿੱਚ ਹੀ ਰਾਜ਼ੀ ਰਹਿੰਦੀਆਂ ਹਨ। ਇੱਥੇ ਵੀ ਉਹਨਾਂ ਹੀ ਜੀਵ ਇਸਤਰੀਆਂ ਬਾਰੇ ਕਿਹਾ ਗਿਆ ਹੈ ਕਿ ਉਹ ਜੀਵ ਇਸਤਰੀਆਂ ਜੋ ਪਰਮਾਤਮਾ ਦੇ ਭਾਣੇ ਨੂੰ ਮੰਨਦੀਆਂ ਹਨ, ਉਸ ਦੇ ਦੱਸੇ ਹੋਏ ਰਾਹ ਉੱਤੇ ਹੀ ਤੁਰਦੀਆਂ ਹਨ, ਉਹਨਾਂ ਸੁਹਾਗਣ ਜੀਵ ਇਸਤਰੀਆਂ ਬਾਰੇ ਮਹਾਰਾਜ ਨੇ ਇਹ ਵੀ ਆਖ ਦਿੱਤਾ ਹੈ ਕਿ ਉਹ ਸਦਾ ਹੀ ਉਸ ਪਰਮਾਤਮਾ ਦੇ ਨਾਮ ਨੂੰ ਜਪਦੀਆਂ ਹਨ, ਜਿਨ੍ਹਾਂ ਦੇ ਗਲੇ ਵਿੱਚ ਉਸ ਪਰਮਾਤਮਾ ਦੇ ਨਾਮ ਦਾ ਹਾਰ ਹੈ, ਰਾਮ ਨਾਮ ਦਾ ਹਾਰ ਜਿਨ੍ਹਾਂ ਦੇ ਹਿਰਦੇ ਵਿੱਚ ਹੈ। ਇੱਥੇ ਇਹ ਸਮਝਾਉਣਾ ਕਰਦੇ ਹਨ ਕਿ ਪਰਮਾਤਮਾ ਦੇ ਨਾਮ ਨੂੰ ਜਿਨ੍ਹਾਂ ਨੇ ਹਿਰਦੇ ਵਿੱਚ ਵਸਾ ਲਿਆ ਹੈ, ਉਹ ਜੀਵ ਇਸਤਰੀਆਂ ਹੀ ਸੁਹਾਗਣਾਂ ਹਨ, ਉਹ ਜੀਵ ਇਸਤਰੀਆਂ ਹੀ ਪਰਮਾਤਮਾ ਦੇ ਭਾਣੇ ਨੂੰ ਸੱਤ ਕਰਕੇ ਮੰਨਣ ਵਾਲੀਆਂ ਹਨ। ਇਹ ਸੰਪੂਰਨ ਸ਼ਬਦ ਸਾਨੂੰ ਇਹੀ ਸਮਝਾਉਣਾ ਕਰਦਾ ਹੈ ਕਿ ਜੋ ਜੀਵ ਇਸਤਰੀਆਂ ਅਕਾਲ ਪੁਰਖ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦੀਆਂ ਹਨ, ਉਸ ਦੇ ਚਰਨ ਕਮਲਾਂ ਨਾਲ ਪਿਆਰ ਪਾ ਕੇ ਰਹਿੰਦੀਆਂ ਹਨ, ਤਾਂ ਫਿਰ ਉਹ ਜੀਵ ਇਸਤਰੀਆਂ ਹੀ ਆਤਮਿਕ ਤੌਰ ਤੇ ਆਨੰਦਮਈ ਰਹਿੰਦੀਆਂ ਹਨ ਤੇ ਉਸ ਪਰਮਾਤਮਾ ਨੂੰ ਪਾ ਕੇ, ਉਸ ਪਰਮਾਤਮਾ ਦੇ ਨਾਮ ਨੂੰ ਜਪ ਕੇ ਸੁਹਾਗਣ ਵੀ ਅਖਵਾਉਂਦੀਆਂ ਹਨ। ਆਓ ਜੀ, ਹੁਣ ਅਖੀਰ ਵਿੱਚ ਫਿਰ ਫਤਿਹ ਦੀ ਸਾਂਝ ਕਰ ਲਈਏ। ਗੱਜ ਵੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।